ਸਾਡੇ ਕੌਮੀ ਹੀਰੋ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਹਾੜਾ ਹੈਗਾ, ਜਿਨ੍ਹਾਂ ਦਾ ਜਨਮ ਜਿਹੜਾ ਹੈ 28 ਸਤੰਬਰ 1907 ਦੇ ਵਿੱਚ ਜਿਹੜਾ ਹੈਗਾ ਬੰਗਾ ਪਾਕਿਸਤਾਨ ਦੇ ਵਿੱਚ ਹੋਇਆ ਸੀ। ਇਹ ਸਰਦਾਰ ਭਗਤ ਸਿੰਘ ਦੀ ਸੋਚ ਸੀ, ਉਹਨਾਂ ਦੀ ਦਲੇਰੀ ਸੀ, ਉਹਨਾਂ ਦੀ ਕੁਰਬਾਨੀ ਸੀ, ਜਿਨ੍ਹਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਸੀ। ਤੇ ਭਗਤ ਸਿੰਘ ਅਕਸਰ ਇਹ ਕਿਹਾ ਕਰਦੇ ਸੀ ਕਿ ਜ਼ਾਲਮ ਜਿੰਨਾ ਮਰਜ਼ੀ ਵੱਡਾ ਜ਼ਾਲਮ ਹੋਵੇ, ਉਹ ਸਦਾ ਜ਼ਾਲਮ ਨਹੀਂ ਰਹਿ ਸਕਦਾ, ਬਟ ਉਹ ਜ਼ਾਲਮ ਉਦੋਂ ਰਹਿੰਦਾ ਆ ਜਦੋਂ ਆਮ ਲੋਕ ਚੁੱਪ ਹੋ ਜਾਂਦੇ ਆ। ਸੋ ਜੇ ਕਿਤੇ ਜ਼ੁਲਮ ਹੁੰਦਾ ਆ, ਉਹਦੇ ਖਿਲਾਫ ਸਾਨੂੰ ਬੋਲਣ ਦੀ ਜ਼ਰੂਰਤ ਹੈ। ਜਦੋਂ ਉਹਨਾਂ ਨੂੰ ਅਸੀਂ ਨਮਨ ਕਰਦੇ ਆ, ਉਹਨਾਂ ਦੇ ਜਨਮ ਦਿਨ ਤੇ ਯਾਦ ਕਰਦੇ ਆ, ਉਹੀ ਸੋਚ ਸਾਡੇ ਦਿਲਾਂ ਦੇ ਵਿੱਚ ਪੈਦਾ ਹੁੰਦੀ ਆ, ਕਿਉਂਕਿ ਅੱਜ ਉਹ ਸੋਚ ਦੀ ਜ਼ਰੂਰਤ ਹੋਰ ਵੀ ਜ਼ਿਆਦਾ ਹੈ, ਕਿਉਂਕਿ ਭਗਤ ਸਿੰਘ ਦੀ ਜਿਹੜੀ ਸੋਚ ਸੀ, ਅੱਜ ਦਾ ਸਮਾਜ ਉਸ ਤੋਂ ਟੋਟਲੀ ਉਲਟ ਚੱਲ ਰਿਹਾ ਹੈਗਾ। ਭਗਤ ਸਿੰਘ ਦੀ ਸੋਚ ਸੀ ਕਿ ਕਿਸੇ ਦੀ ਲੁੱਟ ਨਹੀਂ ਹੋਣੀ ਚਾਹੀਦੀ, ਧਰਮ ਦੇ ਆਧਾਰ ਤੇ ਕਿਸੇ ਦੀ ਲੜਾਈ ਨਹੀਂ ਹੋਣੀ ਚਾਹੀਦੀ ਔਰ ਫਿਰਕੂ ਸਦਭਾਵਨਾ ਰਹਿਣੀ ਚਾਹੀਦੀ ਹੈ, ਫਿਰਕੂ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਆਪਸ ਵਿੱਚ ਫੁੱਟ ਨਹੀਂ ਹੋਣੀ ਚਾਹੀਦੀ। ਔਰ ਅੱਜ ਦੀ ਰਾਜਨੀਤੀ ਦਾ ਦੁਖਾਂਤ ਇਹੀ ਹੈ, ਅਸੀਂ ਕਿਤੇ ਮੁਸਲਮਾਨ ਹਿੰਦੂ ਦੰਗੇ ਹੋ ਰਹੇ ਆ, ਕਿਤੇ ਕਿਸੇ ਕੌਮਾਂ ਦੇ ਵਿੱਚ ਦੰਗੇ ਹੋ ਰਹੇ ਆ। ਔਰ ਜਿੱਥੋਂ ਤੱਕ ਮਨੁੱਖ ਦੀ ਲੁੱਟ ਦਾ ਸੰਬੰਧ ਹੈ, ਕਾਮੇ ਦੀ ਲੁੱਟ ਦਾ ਸੰਬੰਧ ਹੈ, ਉਹ ਤੇ ਅੱਜ ਦਾ ਦਸਤੂਰ ਹੀ ਬਣ ਗਿਆ, ਠੀਕ ਹੈ ਨਾ? ਨਾ ਅੱਜ ਦੀਆਂ ਸਰਕਾਰਾਂ ਇਸ ਨੂੰ ਪ੍ਰੋਟੈਕਟ ਕਰ ਪਾ ਰਹੀਆਂ ਹੈਗੀਆਂ ਨੇ, ਉਲਟਾ ਉਹ ਤੇ ਹੱਥ ਠੋਕਾ ਬਣ ਗਈਆਂ ਉਹਨਾਂ ਲੋਕਾਂ ਦਾ ਹੀ ਜਿਹੜੇ ਕਿ ਆਮ ਲੋਕਾਂ ਦੀ ਮਿਹਨਤ ਨੂੰ ਲੁੱਟਦੇ ਹੈਗੇ ਆ। ਸੋ ਮੈਂ ਸਮਝਦਾ ਕਿ ਭਗਤ ਸਿੰਘ ਜਿਹੜੀ ਹੈ, ਉਹਦੀ ਸੋਚ ਹੈ, ਅੱਜ ਦੇ ਟਾਈਮ ਦੇ ਵਿੱਚ ਹੋਰ ਵੀ ਜ਼ਿਆਦਾ ਪ੍ਰਸੰਗਿਕ ਹੈਗੀ ਹੈ। ਸਾਨੂੰ ਉਸ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈਗੀ ਹੈ। ਅਸੀਂ ਕਿਤੇ ਨਾ ਕਿਤੇ ਫੇਲ ਹੋਏ ਆ ਉਹਨਾਂ ਦੀ ਸੋਚ ਨੂੰ, ਉਹਨਾਂ ਦੀ ਜਗਾਈ ਹੋਈ ਮਸ਼ਾਲ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ। ਉਹ ਸਮੇਂ ਦੀ ਜ਼ਰੂਰਤ ਹੈ। ਸਾਰਿਆਂ ਨੇ ਮਤਲਬ ਉਦਮ ਕੀਤਾ ਆ। ਮਤਲਬ ਇੱਥੇ ਗੱਲ ਹੋ ਰਹੀ ਸੀ ਵੀ ਯਾਰ ਬੜੇ ਥੋੜ੍ਹੇ ਜਿਹੇ ਲੋਕ ਆਏ ਆ, ਤੇ ਸਾਡੇ ਸਾਥੀ ਨੇ ਆਖਿਆ ਵੀ ਨੈਚੁਰਲੀ ਹੈ, ਜਿਹੜੀ ਚੰਗੀ ਸੋਚ ਹੁੰਦੀ ਹੈ ਨਾ, ਭਗਤ ਸਿੰਘ ਵਰਗੀ ਸੋਚ ਹੁੰਦੀ ਆ, ਠੀਕ ਹੈ ਨਾ, ਉਹ ਬੜੇ ਥੋੜ੍ਹੇ ਲੋਕ ਹੁੰਦੇ ਆ, ਪਰ ਕਿੱਲ ਲੋਕ ਹੁੰਦੇ ਆ, ਪਹਿਰਾ ਦਿੰਦੇ ਆ ਉਸ ਦੇ ਉੱਤੇ। ਅਸੀਂ ਘੱਟੋ ਘੱਟ ਅਸੀਂ ਲੋਕ ਤਾਂ ਪ੍ਰਤੀਗਿਆ ਕਰਕੇ ਚੱਲੇ ਆ ਤੇ ਨਾ ਤਾਂ ਅਸੀਂ ਕਿਸੇ ਦੀ ਲੁੱਟ ਕਰਦੇ ਆ ਤੇ ਨਾ ਕਿਸੇ ਨੂੰ ਕਿਸੇ ਦੀ ਲੁੱਟ ਕਰਨ ਦਿਆਂਗੇ, ਨਾ ਅਸੀਂ ਜਾਣੀ ਕਿ ਧਾਰਮਿਕ ਜਾਂ ਜਾਤੀ ਭੇਦਭਾਵ ਦੇ ਵਿੱਚ ਵਿਸ਼ਵਾਸ ਰੱਖਦੇ ਆ ਤੇ ਨਾ ਹੀ ਅਸੀਂ ਕਿਸੇ ਨੂੰ, ਜਿੱਥੋਂ ਤੱਕ ਸਾਡੀ ਪਹੁੰਚ ਹੈਗੀ ਹੈ, ਜਿਹੜਾ ਸਾਡੇ ਸੰਪਰਕ ਦੇ ਵਿੱਚ ਹੈਗਾ, ਉਹਦੀ ਸੋਚ ਦੇ ਵਿੱਚ ਵੀ ਇੱਦਾਂ ਦੀ ਅਸੀਂ ਤਬਦੀਲੀ ਲੈ ਕੇ ਆਵਾਂਗੇ। ਇਹੀ ਜਿਹੜੀ ਆ ਭਗਤ ਸਿੰਘ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਆ। ਔਰ ਜਿੱਥੋਂ ਤੱਕ ਅੱਜ ਪੰਜਾਬ ਦਾ ਸੰਬੰਧ ਆ, ਯੁੱਧ ਨਸ਼ਿਆਂ ਦੇ ਵਿਰੁੱਧ ਚੱਲਿਆ ਹੋਇਆ, ਕਿਉਂਕਿ ਜਿਹੜਾ ਪੰਜਾਬ ਦਾ ਯੂਥ ਆ, ਠੀਕ ਹੈ ਨਾ, ਉਹ 'ਚ ਇੰਨੀ ਕੁ ਤਾਕਤ ਹੈਗੀ ਹੈ, ਉਹ ਵਗਦੇ ਦਰਿਆਵਾਂ ਦੇ ਨੱਕੇ ਮੋੜ ਸਕਦਾ ਆ, ਹੈ ਨਾ? ਤੇ ਯੂਥ ਨੂੰ ਇਹ ਅਪੀਲ ਹੈਗੀ ਹੈ ਕਿ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦਾ ਹਿੱਸਾ ਬਣੋ। ਪੰਜਾਬ 'ਚੋਂ ਆਪਾਂ ਨਸ਼ੇ ਖਤਮ ਕਰੀਏ, ਪੰਜਾਬ 'ਚੋਂ ਆਪਾਂ ਸਮਾਜਿਕ ਬੁਰਾਈਆਂ ਖਤਮ ਕਰੀਏ, ਪੰਜਾਬ ਦੇ ਵਿੱਚ ਜੇ ਕਿਤੇ ਕਿਸੇ ਨਾਲ ਧੱਕਾ ਹੁੰਦਾ, ਉਹਦੇ ਖਿਲਾਫ ਅਸੀਂ ਲੜੀਏ ਤੇ ਭਗਤ ਸਿੰਘ ਦੀ ਸੋਚ ਨੂੰ ਅੱਗੇ ਲੈ ਕੇ ਜਾਈਏ। ਇਹੀ ਭਗਤ ਸਿੰਘ ਦੀ ਸੋਚ ਨੂੰ ਜਿਹੜੀ ਹੈ ਸਾਡੀ ਸਮਰਪਣ ਹੋਏਗਾ, ਇਹੀ ਸਾਡੀ ਉਹਨਾਂ ਦੀ ਸੋਚ ਨੂੰ ਨਮਨ ਹੋਏਗਾ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!